ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟ੍ਰੇਡਿੰਗ ਦੇ ਕੁਝ ਕੁ ਕਨਸੈਪਟ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਹੋਪਫੁਲੀ ਤੁਹਾਡੇ ਸਮਝ ਆ ਜਾਣਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਰੀ ਦੇਖਿਓ, ਕੋਸ਼ਿਸ਼ ਕਰਿਓ ਸਮਝਣ ਦੀ। ਮੇਰਾ ਥੋੜ੍ਹਾ ਜਿਹਾ ਪਹਿਲੀ ਵਾਰੀ ਵੀਡੀਓ ਬਣਾ ਰਿਹਾ ਤਾਂ ਥੋੜ੍ਹਾ ਜਿਹਾ ਮੈਨੂੰ ਇੰਨਾ ਬੋਲਣ ਦਾ ਨਹੀਂ ਤਜਰਬਾ ਨਹੀਂ ਹੈ, ਤਾਂ ਕੋਸ਼ਿਸ਼ ਕਰਿਓ ਸਮਝਣ ਦੀ। ਹਾਂਜੀ, ਤਾਂ ਆਪਾਂ ਸ਼ੁਰੂ ਕਰਦੇ ਹਾਂ ਵਿਦਆਊਟ ਵੇਸਟਿੰਗ ਐਨੀ ਟਾਈਮ। ਤਾਂ ਰੈੱਡ ਕੈਂਡਲ ਤੇ ਗ੍ਰੀਨ ਕੈਂਡਲ ਤੋਂ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ ਟ੍ਰੇਡਿੰਗ ਟ੍ਰੇਡਿੰਗ ਦੀ। ਰੈੱਡ ਕੈਂਡਲ ਕੀ ਹੁੰਦੀ ਆ? ਜਦੋਂ ਲੋਕੀ ਸੈੱਲ ਕਰਨਾ ਸ਼ੁਰੂ ਕਰ ਦਿੰਦੇ ਨੇ, ਉਦੋਂ ਰੈੱਡ ਕੈਂਡਲ ਬਣਦੀ ਆ। ਰੈੱਡ ਕੈਂਡਲ ਇੱਥੋਂ ਓਪਨ ਹੁੰਦੀ ਆ, ਉਸ ਤੋਂ ਬਾਅਦ ਪ੍ਰਾਈਸ ਹਾਈ ਜਾਂਦਾ, ਕੁਛ ਕੁ ਬਾਇਰਸ ਬਾਏ ਕਰਨ ਦੀ ਕੋਸ਼ਿਸ਼ ਕਰਦੇ ਨੇ ਬਟ ਨਹੀਂ ਹੁੰਦੀ, ਤਾਂ ਜ਼ਿਆਦਾ ਸੈਲਿੰਗ ਹੁੰਦੀ ਆ, ਫਿਰ ਇੱਥੇ ਆ ਜਾਂਦਾ ਪ੍ਰਾਈਸ। ਇਸ ਤੋਂ ਬਾਅਦ ਥੋੜ੍ਹੇ ਜਿਹੇ ਬਾਇਰ ਸੈਲਰ ਇੱਦਾਂ ਦੇ ਹੁੰਦੇ ਨੇ ਜਿਹੜੇ ਜਾਂ ਇੱਕ ਲੈਵਲ ਤੋਂ ਵੱਧ ਸੈੱਲ ਕਰਦੇ ਨੇ, ਤਾਂ ਪ੍ਰਾਈਸ ਉਹਨਾਂ ਤੋਂ ਉੱਪਰ ਕੰਟਰੋਲ ਨਹੀਂ ਹੁੰਦਾ, ਜ਼ਿਆਦਾ ਸੈਲਿੰਗ ਨਹੀਂ ਜਾਂਦੀ, ਤਾਂ ਮੇਜਰ ਸੈਲਿੰਗ ਇੱਥੇ ਤੱਕ ਹੋ ਜਾਂਦੀ ਹੈ, ਤਾਂ ਇੱਥੇ ਆ ਕੇ ਕੈਂਡਲ ਕਲੋਜ਼ ਹੋ ਜਾਂਦੀ ਹੈ। ਇਹ ਹੁੰਦੀ ਹੈ ਰੈੱਡ ਕੈਂਡਲ। ਇਸ ਦਾ ਉਲਟਾ ਹੁੰਦਾ ਗ੍ਰੀਨ ਕੈਂਡਲ। ਗ੍ਰੀਨ ਕੈਂਡਲ ਹੁੰਦੀ ਹੈ ਜਦੋਂ ਲੋਕੀ ਬਾਏ ਕਰਨਾ ਸ਼ੁਰੂ ਕਰਦੇ ਨੇ। ਓਕੇ ਜੀ, ਇਸ ਤੋਂ ਬਾਅਦ ਕੈਂਡਲ ਪੈਟਰਨਸ ਦੀ ਗੱਲ ਕਰਦੇ ਹਾਂ ਆਪਾਂ। ਦੋ ਤਰ੍ਹਾਂ ਦੇ ਪੈਟਰਨ ਹੁੰਦੇ ਨੇ, ਇੱਕ ਬੁਲਿਸ਼, ਇੱਕ ਬੀਅਰਿਸ਼। ਬੁਲਿਸ਼ ਦਾ ਮਤਲਬ bullish, bull, bull pattern, bullish pattern, bull run, ਇੱਦਾਂ ਦੇ ਵਰਡ ਤੁਸੀਂ ਟ੍ਰੇਡਿੰਗ ਦੇ ਵਿੱਚ ਬਹੁਤ ਸੁਣੋਗੇ। ਤੇ ਬੁਲਿਸ਼ ਦਾ ਮਤਲਬ ਹੁੰਦਾ ਪ੍ਰਾਈਸ ਦਾ ਉੱਪਰ ਨੂੰ ਜਾਣਾ, ਬੀਅਰਿਸ਼ ਦਾ ਮਤਲਬ ਪ੍ਰਾਈਸ ਦਾ ਥੱਲੇ ਨੂੰ ਜਾਣਾ। ਤਾਂ ਬੁਲਿਸ਼ ਤੇ ਬੀਅਰਿਸ਼ ਇਹ ਦੋ ਚੀਜ਼ਾਂ ਯਾਦ ਰੱਖਿਓ। ਤਾਂ ਪਹਿਲਾ ਪਹਿਲਾ ਕਨਸੈਪਟ ਹੈਗਾ ਬੁਲਿਸ਼ ਦੇ ਵਿੱਚ ਗੱਲ ਕਰਾਂਗੇ ਆਪਾਂ। ਬੁਲਿਸ਼ ਦੇ ਵਿੱਚ ਅੱਗੇ ਦੀ ਅੱਗੇ ਪੈਟਰਨ ਨੇ, ਫਿਰ ਬੀਅਰਿਸ਼ ਦੇ ਵਿੱਚ ਅੱਗੇ ਦੀ ਅੱਗੇ ਪੈਟਰਨ ਨੇ। ਆਪਾਂ ਪਹਿਲਾਂ ਬੁਲਿਸ਼ ਦੇ ਵਿੱਚ ਜਿਹੜੇ ਅੱਗੇ ਅੱਗੇ ਪੈਟਰਨ ਨੇ ਉਹਨਾਂ ਦੀ ਗੱਲ ਕਰਦੇ ਹਾਂ। ਪਹਿਲਾ ਪੈਟਰਨ ਹੈਗਾ ਬੁਲਿਸ਼ ਪੀਅਰਸਿੰਗ। ਬੁਲਿਸ਼ ਪੀਅਰਸਿੰਗ ਨੂੰ ਆਪਾਂ ਇੰਗਲਿਸ਼ 'ਚ ਇੱਦਾਂ ਕਹਿ ਸਕਦੇ ਹਾਂ ਕਿ it is the pattern of two candles that represents that the second green candle becomes longer enough to cut the median of previous red candle. Most of you ਸਮਝ ਗਏ ਹੋਵੋਗੇ, ਪਰ ਇਦਾਂ ਇਹਦਾ ਮਤਲਬ ਇਹ ਹੈ ਵੀ ਇਹ ਪੈਟਰਨ ਉਸ ਪੈਟਰਨ ਨੂੰ ਕਿਹਾ ਜਾਂਦਾ ਹੈ ਜਦੋਂ ਪਿੱਛੇ ਵਾਲੀ ਗ੍ਰੀਨ ਪਿੱਛੇ ਵਾਲੀ ਜਿਹੜੀ ਕੈਂਡਲ ਹੈ ਉਹ ਰੈੱਡ ਹੋਵੇ ਤੇ ਅੱਗੇ ਵਾਲੀ ਕੈਂਡਲ ਗ੍ਰੀਨ ਹੋਵੇ, ਤੇ ਜਿਹੜੀ ਗ੍ਰੀਨ ਕੈਂਡਲ ਆ ਉਹ ਇੰਨੀ ਕੁ ਲੰਮੀ ਹੋਵੇ ਕਿ ਜਿਹੜੀ ਪਿੱਛੇ ਵਾਲੀ ਆ ਉਹਦੇ ਅੱਧ ਤੋਂ, ਮੀਡੀਅਨ ਹੁੰਦਾ ਅੱਧ, ਉਹਦੇ ਅੱਧ ਤੋਂ ਉੱਤੇ ਕਲੋਜ਼ ਕਰੇ, ਤਾਂ ਇਹਨੂੰ ਕਹਿੰਦੇ ਨੇ ਬੁਲਿਸ਼ ਪੀਅਰਸਿੰਗ। ਜਦੋਂ ਇਦਾਂ ਦਾ ਪੈਟਰਨ ਬਣਦਾ ਹੈ ਤਾਂ ਚਾਂਸਸ ਹਾਈ ਨੇ ਕਿ ਪ੍ਰਾਈਸ ਉੱਪਰ ਹੀ ਜਾਊਗਾ। ਓਕੇ, ਇਸ ਤੋਂ ਬਾਅਦ ਆਉਂਦਾ ਹੈ ਬੁਲਿਸ਼ ਇੰਗਲਫਿੰਗ। ਬੁਲਿਸ਼ ਇੰਗਲਫਿੰਗ ਕਹਿੰਦੇ ਨੇ is the pattern of two candles in which second green candle become longer than previous red candle. We can say it eats out the previous candle. Bullish engulfing. Engulfing ਕਹਿੰਦੇ ਨੇ ਜਦੋਂ ਪਿੱਛੇ ਰੈੱਡ ਕੈਂਡਲ ਬਣੀ ਹੋਵੇ ਤੇ ਅੱਗੇ ਜਿਹੜੀ ਗ੍ਰੀਨ ਕੈਂਡਲ ਬਣੀ ਹੁੰਦੀ ਆ ਉਹ ਰੈੱਡ ਕੈਂਡਲ ਦੇ ਉੱਤੋਂ ਦੀ ਭਾਰੀ ਪੈ ਜੇ, ਮਤਲਬ ਗ੍ਰੀਨ ਕੈਂਡਲ ਐਡੀ ਵੱਡੀ ਬਣ ਜੇ ਕਿ ਜਿਹੜੀ ਪਿੱਛੇ ਵਾਲੀ ਰੈੱਡ ਕੈਂਡਲ ਬਣੀ ਹੋਈ ਸੀ ਉਹਨੂੰ ਕਵਰ ਤਾਂ ਕਰ ਹੀ ਲਵੇ, ਉਹਦੇ ਉੱਤੋਂ ਦੀ ਹੋ ਜੇ, ਉਹਦੇ ਉੱਪਰ ਦੀ ਲੰਘ ਜੇ, ਉਹਦੀ ਹਾਈਟ ਉਹਦੇ ਉੱਪਰੋਂ ਜ਼ਿਆਦਾ ਹੋ ਜੇ, ਇਹਦੇ ਨਾਲੋਂ ਜ਼ਿਆਦਾ ਲੰਬੀ ਹੋ ਜੇ, ਤਾਂ ਇਹ ਬਣ ਜਾਂਦੀ ਹੈ ਬੁਲਿਸ਼ ਇਨਗਲਫਿੰਗ। ਇਹ ਵੀ ਇੱਕ ਬੁਲਿਸ਼ ਪੈਟਰਨ ਹੈ। ਜਦੋਂ ਇਦਾਂ ਦਾ ਪੈਟਰਨ ਬਣਦਾ ਆ ਤਾਂ ਚਾਂਸਸ ਆਰ ਹਾਈ ਕਿ price will go up. Okay ਜੀ, ਇਸ ਤੋਂ ਬਾਅਦ ਆਪਾਂ ਅਗਲੇ ਦੀ ਗੱਲ ਕਰਦੇ ਹਾਂ।
ਅੱਗੇ ਪੈਟਰਨ ਬਣਦਾ ਹੈ morning star pattern. Morning star, usually it's a trend reversal pattern of three candles. ਇਹ ਤਿੰਨ ਕੈਂਡਲਸ ਦਾ ਪੈਟਰਨ ਹੁੰਦਾ, ਇਹ ਟ੍ਰੈਂਡ ਰਿਵਰਸਲ ਹੁੰਦਾ। ਮਤਲਬ ਜਿੱਥੇ ਤੁਸੀਂ ਇਹ ਦੇਖੋਗੇ ਆਪਣਾ ਮਾਰਨਿੰਗ ਸਟਾਰ ਪੈਟਰਨ ਜਿੱਥੇ ਬਣ ਗਿਆ, ਚਾਂਸਸ ਆਰ ਹਾਈ ਕਿ ਉੱਥੋਂ ਜੋ ਟ੍ਰੈਂਡ ਚੱਲ ਰਿਹਾ ਸੀ ਚਾਰਟ ਦਾ, ਅਪ ਚੱਲ ਰਿਹਾ ਸੀ ਤਾਂ ਡਾਊਨ ਹੋ ਜੂ, ਜੇ ਡਾਊਨ ਚੱਲ ਰਿਹਾ ਸੀ ਤਾਂ ਅਪ ਹੋ ਜੂ। ਟ੍ਰੈਂਡ ਨੂੰ ਰਿਵਰਸ ਕਰਦਾ ਇਹ। First candle must be red. ਪਹਿਲੀ ਕੈਂਡਲ ਰੈੱਡ ਹੋਣੀ ਚਾਹੀਦੀ ਆ। ਮਾਰਨਿੰਗ ਸਟਾਰ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਜਿਹੜਾ ਮਾਰਨਿੰਗ ਸਟਾਰ ਆ, ਇਹ ਇਹ ਬਾਟਮ ਤੇ ਬਣਦਾ ਚਾਰਟ ਦੇ, because ਇਹ ਬਾਟਮ ਤੋਂ ਪ੍ਰਾਈਸ ਨੂੰ ਫਿਰ ਉੱਪਰ ਵੱਲ ਨੂੰ ਲੈ ਕੇ ਜਾਂਦਾ। ਜੇ ਇੱਦਾਂ ਦਾ ਚਾਰਟ ਹੈ ਤਾਂ ਇਹ ਬਾਟਮ ਤੇ ਬਣਦਾ, ਫਿਰ ਇਹ ਤੋਂ ਬਾਅਦ ਉੱਪਰ ਨੂੰ ਲੈ ਕੇ ਜਾਂਦਾ ਪ੍ਰਾਈਸ ਨੂੰ। First candle must be red, bearish bearish ਵੀ ਕਹਿ ਸਕਦੇ ਹਾਂ ਆਪਾਂ ਰੈੱਡ ਨੂੰ। ਕੋਸ਼ਿਸ਼ ਕਰਿਓ ਤੁਸੀਂ ਬੀਅਰਿਸ਼, ਬੁਲਿਸ਼ ਇੱਦਾਂ ਦੇ ਵਰਡ ਯੂਜ਼ ਕਰਿਆ ਕਰੋ ਟ੍ਰੇਡਿੰਗ ਦੇ ਵਿੱਚ। First candle must be red, followed by second candle, which can be any color, but it should be doji or spinning top, which shows indecision. Then third candle must be green, bullish, with high volume. ਸਮਝ ਤੁਸੀਂ ਗਏ ਹੋਵੋਗੇ ਸਾਰੀ ਗੱਲ ਨੂੰ। ਪਹਿਲੀ ਕੈਂਡਲ, ਇਸ ਪੈਟਰਨ ਦਾ ਜੋ ਕਨਸੈਪਟ ਹੈ, ਰੂਲ ਹੈ, ਉਹ ਇਹ ਹੈ, ਜਿਹੜੀ ਪਹਿਲੀ ਕੈਂਡਲ ਹੈ ਉਹ ਰੈੱਡ ਹੋਣੀ ਚਾਹੀਦੀ ਹੈ, ਜਿਹੜੀ ਸੈਕਿੰਡ ਕੈਂਡਲ ਹੈ ਉਹ ਡੋਜੀ ਜਾਂ ਸਪਿਨਿੰਗ ਟੌਪ ਹੋਣੀ ਚਾਹੀਦੀ ਹੈ, ਕਿਸੇ ਵੀ ਕਲਰ ਦੀ ਹੋਣੀ ਚਾਹੀਦੀ ਹੈ। ਜਿਹੜੀ ਥਰਡ ਕੈਂਡਲ ਹੈ ਉਹ ਗ੍ਰੀਨ ਹੋਣੀ ਚਾਹੀਦੀ ਹੈ ਅਤੇ ਵੋਲੀਅਮ ਗੁੱਡ ਹੋਣੀ ਚਾਹੀਦੀ ਹੈ, ਵੀ ਵੋਲੀਅਮ ਜਾਂ ਤਾਂ ਰੈੱਡ ਕੈਂਡਲ ਦੇ ਬਰਾਬਰ ਹੋਵੇ ਜਾਂ ਇਸ ਤੋਂ ਜ਼ਿਆਦਾ ਹੋਵੇ। ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਮਾਰਨਿੰਗ ਸਟਾਰ ਪੈਟਰਨ ਬਣ ਗਿਆ ਅਤੇ ਹੁਣ ਚਾਂਸਸ ਆਰ ਹਾਈ ਕਿ ਪ੍ਰਾਈਸ ਅਪ ਜਾਊਗਾ। ਹੈਮਰ, ਇਸ ਤੋਂ ਬਾਅਦ ਆਉਂਦਾ ਹੈ ਹੈਮਰ। ਹੈਮਰ, ਇੱਦਾਂ ਦੀ ਕੈਂਡਲ ਨੂੰ ਆਪਾਂ ਹੈਮਰ ਕਹਿੰਦੇ ਹਾਂ, ਜਿਹਦੇ ਉੱਪਰ ਇੱਦਾਂ ਹੈ ਹੈਮਰ ਜਿਹਾ ਬਣ ਜਾਂਦਾ ਹਥੌੜੀ ਵਾਂਗੂ। ਇਹ ਕਿਸੇ ਵੀ ਕਲਰ ਦਾ ਹੋ ਸਕਦਾ ਆ। ਹੈਮਰ ਕੀ ਸ਼ੋਅ ਕਰਦਾ ਆ? It shows that sellers some sellers tried to sell, but market did not go in their favor. From this chart goes upward. Usually it happens at the bottom of the chart. Okay, ਇਹ ਜਿਹੜਾ ਇਹ ਵਾਲਾ ਹੈਮਰ ਹੈ, ਇਹ ਵੀ ਜ਼ਿਆਦਾਤਰ ਬਾਟਮ ਤੇ ਹੀ ਮਿਲੂਗਾ ਤੁਹਾਨੂੰ ਚਾਰਟ ਦੇ। ਇਹ ਵੀ ਪ੍ਰਾਈਸ ਰਿਵਰਸਲ ਹੀ ਹੁੰਦਾ। ਜਦੋਂ ਇਹ ਬਣ ਜਾਂਦਾ, ਇਹਦੇ 'ਚ ਹੁੰਦਾ ਕੀ ਹੈ ਵੀ ਕੁਛ ਕੁ ਸੈਲਰਸ ਨੇ ਕੋਸ਼ਿਸ਼ ਕੀਤੀ ਸੇਲ ਕਰਨ ਦੀ, ਬਟ ਸੇ ਜਿਹੜੇ ਬਾਇਰ ਸੀਗੇ ਉਹ ਜ਼ਿਆਦਾ ਸਟਰੋਂਗ ਰਹੇ, ਤਾਂ ਜਿਹਦੇ ਕਰਕੇ ਵਿਕ ਬਹੁਤ ਲੰਮੀ ਗਈ, ਬਟ ਐਂਡ 'ਤੇ ਬਣੀ ਗ੍ਰੀਨ ਕੈਂਡਲ ਹੀ। ਓਕੇ, ਤਾਂ ਇੱਦਾਂ ਹੁੰਦਾ ਇਹ। ਇਸ ਤੋਂ ਬਾਅਦ ਹੁੰਦਾ ਇਨਵਰਟਡ ਹੈਮਰ। ਇਨਵਰਟਡ ਹੈਮਰ ਇਹਦਾ ਉਲਟਾ ਹੋ ਗਿਆ। It happens at the top of chart. ਇਹ ਚਾਰਟ ਦੇ ਟੌਪ 'ਤੇ ਬਣਦਾ ਜਦੋਂ ਥੋੜ੍ਹੇ ਜਿਹੇ ਬਾਇਰ ਕੋਸ਼ਿਸ਼ ਕਰਦੇ ਨੇ ਹੋਰ ਜ਼ਿਆਦਾ ਖਰੀਦਣ ਦੀ, ਬਟ ਮੈਜੋਰਿਟੀ ਆਫ ਬਾਇਰਸ ਜਿਹੜੇ ਉਹ ਇੱਥੇ ਕਲੋਜ਼ਿੰਗ ਕਰ ਦਿੰਦੇ ਨੇ। ਇਹਦੇ ਨਾਲ ਕੀ ਹੁੰਦਾ? It could be any color ਹੋ ਜਾਂਦਾ। It it shows that the some buyers tried to push the market upward, but majority of volume did not go in their favor, and this candle changed the trend. From here normally you will see the downward trend of chart. ਇਹ ਚਾਰਟ ਦੇ ਟੌਪ ਤੇ ਪਾਇਆ ਜਾਂਦਾ ਹੈ, ਪ੍ਰਾਈਸ ਰਿਵਰਸਲ ਪੈਟਰਨ ਆ ਇਹ। ਮੋਸਟਲੀ ਤੁਸੀਂ ਦੇਖੋਗੇ ਇਸ ਤੋਂ ਬਾਅਦ ਡਾਊਨ ਟ੍ਰੈਂਡ ਸਟਾਰਟ ਹੋ ਜਾਂਦਾ।
ਤਾਂ ਇਹ ਵਾਲਾ ਹੋ ਗਿਆ ਬੁਲਿਸ਼ ਹੈਮਰ ਆ ਜਿਹੜਾ, ਇਹ ਬੁਲਿਸ਼ ਪੈਟਰਨ ਬਣਦਾ ਆ। ਇਨਵਰਟਡ ਹੈਮਰ ਹਮੇਸ਼ਾ ਬੇਰਿਸ਼ ਹੀ ਬਣਦਾ, because ਇਹ ਟੌਪ 'ਤੇ ਬਣਦਾ। ਜਿਹੜੀ ਚੀਜ਼ ਬਾਟਮ 'ਤੇ ਬਣੂ, ਆਲ ਓਬਵੀਅਸ ਜਿਹੀ ਗੱਲ ਆ, ਉਹ ਉੱਪਰ ਨੂੰ ਲੈ ਕੇ ਬਣੂ ਜਾਊਗੀ, ਖਿੱਚੂਗੀ। ਜਿਹੜੀ ਟੌਪ 'ਤੇ ਬਣੂਗੀ ਇੱਦਾਂ ਦਾ ਕੋਈ ਚੀਜ਼, ਉਹ ਫਿਰ ਨੀਚੇ ਨੂੰ ਲੈ ਕੇ ਜਾਊਗੀ। ਓਕੇ ਜੀ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬੇਰਿਸ਼ ਪੈਟਰਨ ਦੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜੇ ਬੇਰਿਸ਼ ਪੈਟਰਨ ਹੁੰਦੇ ਨੇ, ਜਿਹੜੇ ਪ੍ਰਾਈਸ ਨੂੰ ਥੱਲੇ ਵੱਲ ਨੂੰ ਖਿੱਚ ਕੇ ਲੈ ਕੇ ਜਾਂਦੇ ਨੇ। ਇਹਦੇ 'ਚ ਕੀ ਹੈ? ਬੇਅਰਿਸ਼ ਪੀਅਰਸਿੰਗ ਹੋ ਗਿਆ। ਉਹਦੇ 'ਚ ਬੁਲਿਸ਼ ਪੀਅਰਸਿੰਗ ਸੀਗਾ, ਇਹਦੇ 'ਚ ਬੇਅਰਿਸ਼ ਪੀਅਰਸਿੰਗ ਹੈ ਪੀਅਰਸਿੰਗ ਹੈ। ਉਹਦੇ 'ਚ ਰੈੱਡ ਕੈਂਡਲ ਇੱਧਰ ਸੀ, ਗ੍ਰੀਨ ਇੱਧਰ ਸੀ। ਇਹਦੇ 'ਚ ਗ੍ਰੀਨ ਇੱਧਰ ਹੈ, ਰੈੱਡ ਇੱਧਰ ਹੈ। ਹੁਣ ਇਹਦੇ 'ਚ ਕੀ ਹੋਏਗਾ? ਪ੍ਰਾਈਸ ਥੱਲੇ ਨੂੰ ਜਾਊਗੀ। ਜੇ ਪਿੱਛੇ ਵਾਲੀ ਕੈਂਡਲ ਗ੍ਰੀਨ ਹੈ ਤਾਂ ਜਿਹੜੀ ਅਗਲੀ ਰੈੱਡ ਕੈਂਡਲ ਹੈ, ਅਤੇ ਜਿਹੜੀ ਰੈੱਡ ਕੈਂਡਲ ਦੀ ਓਪਨਿੰਗ, ਸੌਰੀ, ਇੱਥੋਂ opening and closing green candle ਦੇ ਅੱਧ ਤੋਂ ਵੱਡੀ ਬਣਦੀ ਆ, ਤਾਂ ਇਹ ਬੀਅਰਿਸ਼ ਬੀਅਰਿਸ਼ ਪੀਅਰਸਿੰਗ ਬਣ ਜਾਂਦਾ ਹੈ। ਇਹਦੇ ਨਾਲ ਚਾਂਸਸ ਹਾਈ ਨੇ ਕਿ ਪ੍ਰਾਈਸ ਡਾਊਨ ਚੱਲੇਗਾ। When second candle, which is red, becomes longer than half or than half or middle of the previous green candle, it becomes bearish piercing. Chances to go downward from here. Okay, ਅਗਲਾ bearish engulfing ਆ ਗਿਆ। ਇਹਦੇ 'ਚ ਕੀ ਹੁੰਦਾ? ਜਿਹੜੀ ਗ੍ਰੀਨ ਹੈ, ਇਹਦੇ ਸੇਮ ਹੀ ਜੋ ਆਪਾਂ ਪਹਿਲਾਂ ਪੜ੍ਹਿਆ ਸੀ, ਉਹਨਾਂ ਦੇ ਉਲਟ ਨੇ ਬਸ। ਗ੍ਰੀਨ ਤੇ ਰੈੱਡ ਹੋ ਗਿਆ। ਹੁਣ ਹੁਣ ਜਿਹੜੀ ਗ੍ਰੀਨ ਕੈਂਡਲ ਪਿੱਛੇ ਬਣੀ ਹੋਈ ਆ ਜਿਹੜੀ, ਜੇ ਉਸ ਤੋਂ ਬਾਅਦ ਰੈੱਡ ਕੈਂਡਲ ਬਣਦੀ ਆ ਤੇ ਉਹ ਇੰਨੀ ਕੁ ਜ਼ਿਆਦਾ ਲੰਮੀ ਬਣਦੀ ਆ ਕਿ ਗ੍ਰੀਨ ਕੈਂਡਲ ਨੂੰ ਸਾਰੀ ਨੂੰ ਖਾ ਗਈ, ਉਹ ਖਾ ਗਈ। ਤੁਸੀਂ ਸਮਝਦੇ ਹੋ ਪੰਜਾਬੀ 'ਚ, ਮਤਲਬ ਉਹ ਤਾਂ ਲੁਕ ਗਈ ਪਿੱਛੇ, ਉਹਦਾ ਕੋਈ ਇੱਦਾਂ ਕੰਸੈਪਟ ਰਿਹਾ ਨਹੀਂ। ਇਹਦੇ ਨਾਲ ਕੀ ਹੁੰਦਾ? ਇਹਦਾ ਵੀ ਡਾਊਨਵਰਡ ਟ੍ਰੈਂਡ ਚੱਲ ਚੱਲਣਾ ਸ਼ੁਰੂ ਹੋ ਜਾਏਗਾ। When red candle becomes, or we can say closer, bigger than previous green candle, this is strong confirmation of downward trend. ਇੱਕ ਗੱਲ ਹੋਰ, ਕਨਫਰਮੇਸ਼ਨ ਕੁਛ ਨਹੀਂ ਹੁੰਦਾ, ਇਹ ਸਾਰੇ ਆਪਣੇ ਇੱਕ ਟੈਸਟ ਕੀਤੇ ਹੋਏ ਕੰਸੈਪਟ ਹੁੰਦੇ ਨੇ ਜਿਨ੍ਹਾਂ ਦੇ ਵਿੱਚ rate of success is high ਹੁੰਦਾ ਆ, ਤਾਂ ਆਪਾਂ ਇਹ ਇੱਦਾਂ ਦੇ ਪੈਟਰਨ ਬਣੇ ਹੁੰਦੇ ਨੇ ਟ੍ਰੇਡਿੰਗ ਦੇ ਵਿੱਚ। ਓਕੇ, ਤਾਂ ਅਗਲਾ ਆ ਗਿਆ ਈਵਨਿੰਗ ਸਟਾਰ। ਈਵਨਿੰਗ ਸਟਾਰ ਆ ਜਿਹੜਾ, ਇਹ ਬਣਦਾ ਟੌਪ 'ਤੇ। ਮਾਰਨਿੰਗ ਸਟਾਰ ਬਣਦਾ ਚਾਰਟ ਦੇ ਬਾਟਮ 'ਤੇ, ਈਵਨਿੰਗ ਸਟਾਰ ਬਣਦਾ ਚਾਰਟ ਦੇ ਟੌਪ 'ਤੇ। It's a trend reversal pattern. Trend reversal pattern ਹੈ। It happens at the top of chart. First candle must be green, obviously ਪਹਿਲੀ ਗ੍ਰੀਨ ਹੋਣੀ ਚਾਹੀਦੀ ਹੈ, followed by second doji or spinning top of any color with very less volume, ਜਿਹੜੀ ਮਿਡਲ ਵਾਲੀ ਆ। Third candle must be red with a higher volume. This is called evening star. Okay, ਤਾਂ ਪਹਿਲੀ ਗ੍ਰੀਨ ਹੋਣੀ ਚਾਹੀਦੀ ਹੈ, ਵਿਚਾਲੇ ਸਪਿਨਿੰਗ ਟੌਪ ਜਾਂ ਡੋਜੀ ਹੋਣੀ ਚਾਹੀਦੀ ਹੈ ਬਹੁਤ ਹੀ ਥੋੜ੍ਹੀ ਵੋਲਿਊਮ ਦੇ ਵਿੱਚ। ਥਰਡ ਕੈਂਡਲ ਰੈੱਡ ਹੋਣੀ ਚਾਹੀਦੀ ਹੈ ਵਿਦ ਹਾਈ ਵੋਲਿਊਮ। ਇੱਥੋਂ ਪ੍ਰਾਈਸ ਨੀਚੇ ਚੱਲਣਾ ਸ਼ੁਰੂ ਹੋ ਜਾਂਦਾ। ਓਕੇ ਜੀ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ Natural candle pattern, natural candle pattern, natural ਨਹੀਂ sorry, neutral, neutral candle pattern. Neutral ਤੁਸੀਂ ਆਪ ਹੀ ਸਮਝ ਗਏ ਹੋਵੋਗੇ ਵੀ ਇੱਕ ਸਪੈਸੀਫਿਕ ਟਾਈਮ ਫਰੇਮ ਜਿਹਦੇ ਵਿੱਚ ਬਾਇਰਸ ਵੀ ਕੁਝ ਖਾਸ ਨਹੀਂ ਰਹੇ ਅਤੇ ਸੈਲਰਸ ਵੀ ਕੁਝ ਖਾਸ ਨਹੀਂ ਰਹੇ, ਪ੍ਰਾਈਸ ਵਿੱਚ ਵਿਚਾਲੇ ਜਿਹੇ ਰਿਹਾ। When the market is indecisive, indecisive ਹੁੰਦਾ ਵੀ ਡਿਸੀਜਨ ਨਾ ਲੈਣ ਸਕਣ ਜੋਗੀ, ਵੀ ਨਾ ਮਾਰਕੀਟ ਨੂੰ ਨਹੀਂ ਪਤਾ ਵੀ ਉੱਪਰ ਜਾਣਾ ਜਾਂ ਨੀਚੇ ਜਾਣਾ। Means this candle is neither bullish nor bearish. ਇਹ ਬੁਲਿਸ਼ ਵੀ ਨਹੀਂ ਆ, ਬੇਅਰਿਸ਼ ਵੀ ਨਹੀਂ ਆ, ਇਹ ਵਿੱਚ ਵਿਚਾਲੇ ਵਾਲੀ ਕੈਂਡਲ ਹੈ। ਇਹਦੇ 'ਚ ਵੋਲਿਊਮ ਬਹੁਤ ਘੱਟ ਹੁੰਦੀ ਹੈ ਅਤੇ ਵਿਕ ਲੰਮੀ ਹੁੰਦੀ ਹੈ, ਕਈ ਵਾਰ ਛੋਟੀ ਵੀ ਬਣ ਜਾਂਦੀ ਹੈ। ਇਸ ਨੂੰ ਵਿਕ ਕਹਿੰਦੇ ਨੇ, ਜੋ ਉੱਪਰ ਤੇ ਨੀਚੇ ਲਾਈਨ ਬਣ ਜਾਂਦੀ ਹੈ। ਡੋਜੀ ਕੈਂਡਲ, ਅਗਲਾ ਪੈਟਰਨ ਹੈਗਾ doji candle. Doji is the pattern reversal candle when the open and close of candlestick are equal or very close to equal. ਇਹਦੇ ਵਿੱਚ ਕੀ ਹੁੰਦਾ, ਡੋਜੀ ਆਪਾਂ ਉਹਨੂੰ ਕਹਿੰਦੇ ਨੇ ਜਦੋਂ ਉੱਪਰ ਵੀ ਸੇਮ ਹੁੰਦਾ, ਨੀਚੇ ਵੀ ਸੇਮ ਹੁੰਦਾ ਅਤੇ ਵਿਚਾਲੇ ਵਾਲੀ ਜਿਹੜੀ ਕੈਂਡਲ ਬਣਦੀ ਹੈ ਛੋਟੀ ਜਿਹੀ, ਬਿਲਕੁਲ ਸੈਂਟਰ 'ਚ ਬਣਦੀ ਆ, ਇਹਨੂੰ ਆਪਾਂ ਡੋਜੀ ਕੈਂਡਲ ਕਹਿੰਦੇ ਨੇ। ਇਹਦੇ 'ਚ ਵੋਲਿਊਮ ਘੱਟ ਹੁੰਦੀ ਆ, ਨਿਊਟਰਲ ਕੈਂਡਲ ਨਾਲੋਂ ਥੋੜ੍ਹੀ ਜ਼ਿਆਦਾ ਹੁੰਦੀ ਆ, ਬਟ ਵੈਸੇ ਘੱਟ ਹੁੰਦੀ ਆ। ਇਸ ਤੋਂ ਬਾਅਦ ਆਉਂਦੀ ਆ ਹਰਾਮੀ ਪ੍ਰੈਗਨੈਂਟ ਵੂਮਨ। ਹਰਾਮੀ ਵਰਡ ਆ ਜਿਹੜਾ, I think ਇਹ ਜੈਪਨੀਜ਼ ਵਰਡ ਆ, ਪ੍ਰੈਗਨੈਂਟ ਵੂਮਨ ਨੂੰ ਹਰਾਮੀ ਕਹਿੰਦੇ ਨੇ ਜੈਪੀ ਜੈਪਨੀਜ਼ ਦੇ ਵਿੱਚ। ਓਕੇ, ਇਹ ਆਉਂਦਾ ਹੈ it is the pattern of two candles in which second candle is becomes the stomach of first candle and this is a trend reversal candle pattern. ਇਹਦੇ 'ਚ ਕੀ ਹੁੰਦਾ, ਜਿਹੜੀ ਪਹਿਲੀ ਕੈਂਡਲ ਹੁੰਦੀ ਆ, ਜਿਹੜੀ ਸੈਕਿੰਡ ਕੈਂਡਲ ਬਣਦੀ ਆ, ਉਹ ਪਹਿਲੀ ਕੈਂਡਲ ਦਾ ਲਵੇ ਇੱਦਾਂ ਲੱਗਦਾ ਵੀ ਜਿਵੇਂ ਉਹਦਾ ਇਹ ਪੇਟ ਬਣਿਆ ਹੁੰਦਾ, ਜਿਵੇਂ ਉਹਦਾ ਇਹ ਢਿੱਡ ਲੱਗਿਆ ਹੁੰਦਾ। ਇਹਨੂੰ ਆਪਾਂ ਪ੍ਰੈਗਨੈਂਟ ਵੂਮਨ ਕੈਂਡਲ ਵੀ ਕਹਿੰਦੇ ਨੇ। ਇਹ ਵੀ ਇੱਕ ਰਿਵਰਸਲ ਪੈਟਰਨ ਹੈ ਜੋ ਕਿ ਆਪਣਾ ਟ੍ਰੈਂਡ ਨੂੰ ਰਿਵਰਸ ਕਰ ਸਕਦਾ ਹੈ। ਜੇ ਉੱਪਰ ਜਾ ਰਿਹਾ ਨੀਚੇ ਲਿਜਾ ਸਕਦਾ, ਨੀਚੇ ਜਾ ਰਿਹਾ ਤਾਂ ਉੱਪਰ ਲਿਜਾ ਸਕਦਾ। Spinning top, it's just a doji candle with more volume. Spinning top doji candle ਹੀ ਬਣ ਜਾਂਦੀ ਹੈ ਇਹ, ਥੋੜ੍ਹੀ ਜਿਹੀ ਹੋਰ ਵੋਲੀਅਮ ਹੋ ਜਾਂਦੀ ਹੈ ਇਹਦੇ 'ਚ, ਥੋੜ੍ਹਾ ਜਿਹਾ ਇੱਦਾਂ ਦਾ ਹੋ ਜਾਂਦਾ ਇਹ, ਇੱਦਾਂ ਜਿਹਾ। ਇਹਦੇ 'ਚ ਥੋੜ੍ਹੀ ਵੋਲੀਅਮ ਜ਼ਿਆਦਾ ਹੁੰਦੀ ਹੈ। ਇਹ ਵੀ ਇਨਡਿਸੀਸਿਵ ਹੁੰਦੀ ਹੈ। ਇਹ ਇਸ ਵਕਤ ਵੀ ਮਾਰਕੀਟ ਨੂੰ ਨਹੀਂ ਪਤਾ ਹੁੰਦਾ ਵੀ ਕਿੱਧਰ ਨੂੰ ਜਾਣਾ। ਓਕੇ, ਇਹ ਵਾਲੇ ਜਿਹੜੇ ਕੈਂਡਲ ਪੈਟਰਨ ਨੇ ਇਹ ਤੁਹਾਡੇ ਸਮਝ ਆ ਗਏ ਹੋਣਗੇ ਹੋਪਫੁਲੀ, ਬਟ ਇਹ ਤੁਹਾਡੇ ਸਮਝ ਉਦੋਂ ਆਉਣਗੇ ਜਦੋਂ ਇਹ ਵੀਡੀਓ ਨੂੰ ਤੁਸੀਂ ਦੁਬਾਰਾ ਦੇਖ ਕੇ ਕਾਪੀ 'ਤੇ ਲਿਖੋਗੇ, ਨੋਟ ਡਾਊਨ ਕਰੋਗੇ, ਤਾਂ ਤੁਹਾਡੇ ਇਹ ਸਮਝ ਆਉਣਗੇ। ਅਤੇ ਇਸ ਤੋਂ ਇਲਾਵਾ ਤੁਸੀਂ ਆਪਣਾ ਫੋਨ 'ਤੇ ਜਾਂ ਟੈਬ 'ਤੇ ਆਪਣਾ ਚੈੱਕ ਕਰਦੇ ਰਹੋ, ਲਾਈਵ ਟ੍ਰੇਡਿੰਗ ਚੈੱਕ ਕਰਦੇ ਰਹੋ, ਟ੍ਰੇਡਿੰਗ ਵਿਊ ਐਪ ਡਾਊਨਲੋਡ ਕਰ ਲਓ ਜਾਂ ਇਨਵੈਸਟਿੰਗ ਡੋਟ ਕੌਮ ਵੈਬਸਾਈਟ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਉੱਥੇ ਤੁਸੀਂ ਜਦੋਂ ਲਾਈਵ ਆਪਣਾ ਕੈਂਡਲਸ ਬਣਦੀਆਂ ਦੇਖੋਗੇ, ਉੱਥੇ ਜ਼ਿਆਦਾ ਸਮਝ ਆਉਣਾ ਵੀ ਕਿਸ ਚੀਜ਼ ਦੀ ਗੱਲ ਹੋ ਰਹੀ ਸੀ।